ਤੇ ਇੱਕ ਬੱਚਾ ਤੇ ਇੱਕ ਲੇਡੀਜ਼ train ਦੀ ਲਪੇਟ ਵਿੱਚ ਆ ਗਏ ਆ।
ਜੀ।
ਤੇ ਜਿਹੜੀ ਬੱਚੇ ਦੀ ਹੈ ਜਿਹੜੀ ਮੌਤ, ਉਹ ਹਸਪਤਾਲ ਜਾ ਕੇ ਹੋਈ ਹੈ ਤੇ ਲੇਡੀ ਦੀ ਮੌਕੇ ਤੇ ਹੋ ਗਈ ਹੈ।
ਜੀ।
Moga ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਮਾਸੂਮ ਬੱਚੇ ਸਣੇ ਉਸ ਦੀ ਮਾਂ ਦੀ ਰੇਲ ਗੱਡੀ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਔਰਤ ਨੂੰ ਬਚਾਉਣ ਦੀ ਇੱਕ ਨੌਜਵਾਨ ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਗਈ। ਇਸ ਦੌਰਾਨ ਉਹ ਖੁਦ ਵੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ Moga ਤੋਂ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਮੈਂ
ਪਰਮਿੰਦਰ ਸਿੰਘ ਜੀ, ਇੱਕ ਬੋਡੀ ਲੈ ਕੇ ਆਏ ਹੋ ਤੁਸੀਂ ਦੋ, ਤੇ ਕੀ ਇਹ ਸਾਰਾ ਮਾਮਲਾ, ਕਿੱਥੇ ਹੋਇਆ ਸੀ ਸਾਰਾ ਹਾਦਸਾ? ਦਿਓ
ਇਹ ਸਾਨੂੰ raliway police ਵੱਲੋਂ ਹੀ ਕਾਲ ਆਈ ਸੀ ਇੱਕ ਐਮਰਜੈਂਸੀ ਨੰਬਰ 'ਤੇ।
ਜੀ।
ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਇੱਦਾਂ ਕਰਕੇ ਇੱਥੇ ਰੇਲ ਨਾਲ ਟਕਰਾਰ ਹੋਣ ਦੇ ਕਾਰਨ ਵੀ ਇੱਕ ਐਕਸੀਡੈਂਟ ਹੋਇਆ ਆ।
ਜੀ।
ਅਤੇ ਜਿਹੜਾ ਸਾਨੂੰ ਕਾਲ ਆਈ ਸੀ ਵੀ ਅਸੀਂ ਉਹਨੂੰ ਦੋ ਹੋਏ ਸੀਗੇ ਅਤੇ ਉਹਨਾਂ 'ਚੋਂ ਜਿਹੜਾ ਇੱਕ ਮੁੰਡਾ ਸੀਗਾ, ਉਹਨਾਂ ਨੂੰ ਫਸਟ ਏਡ ਦੇਣ ਦੇ ਲਈ ਅਸੀਂ ਇੱਥੇ ਐਮਰਜੈਂਸੀ ਦੇ ਵਿੱਚ ਲੈ ਕੇ ਆਂਦਾ ਉਹਨਾਂ ਨੂੰ ਅਤੇ ਇੱਕ ਬੱਚੇ ਨੂੰ ਲੈ ਕੇ ਆਂਦਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਸੀਗਾ ਜੀ, ਉਹਨਾਂ ਦੇ ਨਾਲ ਇੱਕ ਲੇਡੀਜ਼ ਵੀ ਸੀਗੀ, ਉਹਨਾਂ ਦੀ ਉੱਥੇ ਮੌਕੇ 'ਤੇ ਲੱਗਾ ਹੋ ਗਈ ਸੀਗੀ, ਮੌਤ ਹੋ ਗਈ ਸੀਗੀ।
ਜੀ।
ਜਿਹਦੇ ਨਾਲ ਵੀ ਉਹਨਾਂ ਨੂੰ ਹੁਣ ਅਸੀਂ ਲੈ ਕੇ ਆਂਦਾ ਸੀਗਾ।
ਜੀ।
ਅਤੇ ਹੁਣ ਬਾਕੀ ਦੀ ਅੱਗੇ ਦੀ ਜੋ ਕਾਰਵਾਈ ਬਣਦੀ ਆ, ਉਹ ਮੁਲਾਜ਼ਮ ਇਹ ਅੱਗੇ ਦੇਖਣਗੇ ਆਪਣਾ ਰੇਲਵੇ ਮੁਲਾਜ਼ਮ, ਅਤੇ ਜਿੱਦਾਂ ਵੀ ਹੋਣਗੇ ਸਾਨੂੰ ਦੱਸ ਦੇਣਗੇ।
ਠੀਕ ਹੈ।
ਇਸ ਮੌਕੇ raliway police ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਔਰਤ ਸਣੇ ਬੱਚੀ ਦੀ ਲਾਸ਼ ਨੂੰ ਸਿਵਲ ਹਸਪਤਾਲ Moga ਦੇ ਵਿੱਚ ਰਖਵਾਇਆ ਗਿਆ ਹੈ। ਉਹਨਾਂ ਕਿਹਾ ਕਿ ਜਦੋਂ ਪਰਿਵਾਰਕ ਮੈਂਬਰ ਆਉਣਗੇ ਤਾਂ ਉਹਨਾਂ ਨੂੰ ਇਹ ਲਾਸ਼ਾਂ ਸੌਂਪੀਆਂ ਜਾਣਗੀਆਂ ਤੇ ਅਗਲੇਰੀ ਕਾਰਵਾਈ ਵੀ ਕੀਤੀ ਜਾਵੇਗੀ।
ਕਿੰਨਾ ਰੇਲਵੇ ਤੇ ਐਕਸੀਡੈਂਟ ਹੋਇਆ ਹੈ, ਇਹ ਕੀ ਇਹ ਸਾਰਾ ਮਾਮਲਾ, ਕਿੰਨੀ ਕੁ ਉਮਰ ਦੀ ਔਰਤ ਹੈ ਤੇ ਕਿੰਨੀ ਕੁ ਉਮਰ ਦਾ ਬੱਚਾ ਜਿਹੜਾ?
ਇਹ ਜੀ ਸਾਨੂੰ station master Moga on duty ਨੇ ਸਾਨੂੰ ਇੱਕ ਮੈਸੇਜ ਦਿੱਤਾ ਸੀ ਵੀ ਜਿਹੜਾ ਕਿਲੋਮੀਟਰ ਨੰਬਰ 67 ਦਾ 78 ਹੈ ਭੀਮ ਨਗਰ ਕੋਲੇ, ਤੇ ਉੱਥੇ ਇੱਕ ਬੱਚਾ ਤੇ ਇੱਕ ਲੇਡੀਜ਼ train ਦੀ ਲਪੇਟ ਵਿੱਚ ਆ ਗਏ ਆ।
ਜੀ। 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 ਜੀ।
ਤੇ ਜਿਹੜੀ ਬੱਚੇ ਦੀ ਹੈ ਜਿਹੜੀ ਮੌਤ, ਉਹ ਹਸਪਤਾਲ ਜਾ ਕੇ ਹੋਈ ਹੈ ਤੇ ਲੇਡੀ ਦੀ ਮੌਕੇ ਤੇ ਹੋ ਗਈ ਹੈ।
ਜੀ। ਜੀ। ਕਿੰਨੀ ਕੁ ਉਮਰ ਦੀ ਲੇਡੀ ਦੇਖਣ ਨੂੰ ਲੱਗ ਰਹੀ ਹੈ ਤੇ ਬੱਚਾ ਕਿੰਨੀ ਕੁ ਉਮਰ ਦਾ ਜੀ?
ਲੇਡੀ ਦੀ ਉਮਰ ਅੰਦਾਜ਼ਾ ਜੀ 40 ਕੁ ਸਾਲ ਲੱਗਦੀ ਹੈ ਤੇ ਬੱਚੇ ਦੀ ਉਮਰ ਹੈ ਜਿਹੜੀ ਉਹ 3 ਕੁ ਮਹੀਨੇ ਹੈ।
ਜੀ। ਹਾਂਜੀ, ਤੇ ਇਹਦੇ 'ਚ ਕੋਈ ਹੋਰ ਵੀ ਜ਼ਖਮੀ ਹੋਇਆ ਜੀ?
ਹਾਂਜੀ, ਇੱਕ ਬੱਚਾ ਬੰਦਾ ਹੋਰ ਜ਼ਖਮੀ ਹੈ, ਮੁੰਡਾ ਹੈ ਜਿਹੜਾ ਉਹ 22-23 ਸਾਲ ਦਾ ਹੈ।
ਜੀ।
ਤੇ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਅੱਗੇ ਉਹਨੂੰ ਰੈਫਰ ਕਰ ਦਿੱਤਾ ਹੈ ਫਰੀਦਕੋਟ ਦਾ।
ਉਹ ਕਿੱਦਾਂ ਜ਼ਖਮੀ ਹੋਇਆ ਮੌਕੇ ਤੇ ਕਿਸ ਤੋਂ ਪਤਾ ਲੱਗਿਆ?
ਉਹ ਇਹਨਾਂ ਨੂੰ ਬਚਾਉਣ ਦੀ ਖਾਤਰ, ਇਹਨਾਂ ਨੂੰ ਬਚਾ ਰਿਹਾ ਸੀ ਉਹ।
ਠੀਕ ਹੈ ਜੀ। ਜੀ।
ਹਾਂਜੀ।
ਰੇਲਵੇ ਵਿਭਾਗ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕੇਰਾਂ ਜੀ ਜਿਹੜੀਆਂ ਦੋਨੇ ਡੈੱਡ ਬੋਡੀਆਂ ਮੋਚਰੀ 'ਚ ਰਖਾ ਦਿੱਤੀਆਂ ਗਈਆਂ।
ਜੀ।
ਕੱਲ੍ਹ ਨੂੰ ਵਾਰਸਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਰਵਾਈ ਮੌਕੇ ਤੇ ਕੀਤੀ ਜਾਊਗੀ ਅਮਲ ਵਿੱਚ।
ਧੰਨਵਾਦ।
ਦੱਸਦੀ ਕਿ train ਦੀ ਲਪੇਟ 'ਚ ਆਉਣ ਦੇ ਨਾਲ ਇੱਕ ਮਾਸੂਮ ਬੱਚੇ ਸਣੇ ਉਸ ਦੀ ਮਾਤਾ ਦੀ ਮੌਤ ਹੋ ਗਈ ਹੈ। ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੋਇਆ ਨੌਜਵਾਨ ਖੁਦ ਵੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ Moga ਤੋਂ ਫਰੀਦਕੋਟ ਦੇ ਵਿੱਚ ਇਲਾਜ ਦੇ ਲਈ ਰੈਫਰ ਕੀਤਾ ਗਿਆ ਹੈ। Moga ਤੋਂ ਸੰਜੀਵ ਅਰੋੜਾ, punjabi lok channel.